ਇੱਕ ਆਹ ਜੀਰੇ ਦੇ ਵਿੱਚ ਸ਼ੇਅਰ ਮਾਰਕੀਟ ਦਾ ਬੜਾ ਰੌਲਾ ਪਿਆ ਵੀ ਇਹ ਪੰਜ ਹਜ਼ਾਰ ਡਾਲਰ ਦਿੰਦੇ ਨੇਗੇ ਸ਼ੇਅਰ ਮਾਰਕੀਟ ਸਿੱਖਣ ਵਾਸਤੇ। ਉਹ ਮੁੰਡੇ ਬਾਹਰੇ ਖੜੇ ਨੇ ਆਫਿਸ ਦੇ ਇਹਨਾਂ ਦੇ, ਮੈਂ ਉਹਨਾਂ ਨੂੰ ਜਾ ਕੇ ਪੁੱਛਦਾ ਵੀ ਕੀ ਇਹ ਸੱਚੀ ਦਿੰਦੇ ਨੇ ਕਿ ਹਵਾ ਚੜਾਂਗੇ ਨੇ। ਆਜੋ ਕਰਾਂ। ਤੁਸੀਂ ਜਿਹੜੇ ਸ਼ੇਅਰ ਮਾਰਕੀਟ ਸਿੱਖਦੇ ਹੋ?
ਹਾਂਜੀ ਬਾਈ।
ਚਾਰ ਪੈਸੇ ਬਣਾਉਣੇ ਹੋ ਕਿ ਹਵਾ ਚੜਾਂਗੇ ਹੀ ਨੇ?
ਨਾ ਨਾ ਜੀ, ਬਣਦੇ ਆ ਬਾਈ, ਕਿਉਂ ਨਹੀਂ ਬਣਦੇ?
ਠੀਕ ਹੈ, ਤੇ ਮੈਨੂੰ ਐਂ ਦੱਸੋ, ਇੱਕ ਪੰਜ ਹਜ਼ਾਰ ਡਾਲਰ ਵਾਲੀ ਗੱਲ ਜੀ ਕਰੀ ਸੀ ਵੀ ਤੁਹਾਨੂੰ ਦਿੰਦੇ ਨੇ ਉਹ ਸਰਦਾਰ ਟਰੇਡਰ, ਦਿੰਦੇ ਨੇ ਉਹ?
ਬਿਲਕੁਲ ਦਿੰਦੇ ਆ ਜੀ।
ਜੋ ਮਿਲੀ ਆਪਾਂ ਆਫਿਸ ਦੇ ਵਿੱਚ ਫਿਰ ਉਹਨਾਂ ਨੂੰ। ਆ ਜਾਓ ਬਾਈ। ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਬਾਈ ਜੀ, ਆਪਣੇ?
ਠੀਕ ਹੈ ਬਾਈ। ਹਾਂਜੀ ਬਾਈ, ਮੈਨੂੰ ਐਂ ਦੱਸੋ, ਤੁਸੀਂ ਕੀ ਸਿਖਾਉਂਦੇ ਹੋ, ਕਿਵੇਂ ਪੈਸਾ ਬਣਦਾ?
ਆਪਾਂ ਵੀਰੇ ਕ੍ਰਿਪਟੋ ਮਾਰਕੀਟ ਸਿਖਾਉਂਦੇ ਆ, ਜੋ ਕਿ ਟ੍ਰੇਡ ਕਰਨ ਦੇ ਲਈ ਕੰਮ ਆਉਂਦੀ ਹੈ ਡੇਲੀ ਬੇਸ ਤੇ, ਜੋ ਕਿ ਮਾਰਕੀਟ ਦੇ ਵਿੱਚ ਹਰ ਇੱਕ ਚੀਜ਼ ਦੀ ਆਪਾਂ ਨੌਲੇਜ ਦਿੰਨੇ।
ਤੇ ਹੁਣ ਮੈਨੂੰ ਐਂ ਦੱਸੋ ਵੀ ਜਿਵੇਂ ਪੰਜ ਹਜ਼ਾਰ ਡਾਲਰ ਤੁਸੀਂ ਦੇ ਰਹੇ ਹੋਗੇ, ਕੀ ਕੀ ਗੱਲ ਹੋ ਸੱਚੀ ਹੈ?
ਬਈ ਸੱਚ ਆ। ਪਹਿਲੀ ਗੱਲ ਤਾਂ ਇਹ, ਅਸੀਂ ਕਿਸੇ ਕੋਲੋਂ ਪੈਸਾ ਲਾਉਣ ਲਈ ਨਹੀਂ, ਸਗੋਂ ਆਪਦੇ ਕੋਲੋਂ ਕਰਨ ਦੇ ਲਈ ਟ੍ਰੇਡ ਦਿੰਨੇ ਆ।
ਠੀਕ ਹੈ, ਕਿਉਂਕਿ ਆਪਾਂ ਨੂੰ ਐਂ ਹੁੰਦਾ ਕਈ ਵਾਰ ਗਰੀਬ ਬੰਦਾ ਚਾਰ ਪੈਸੇ ਜੋੜ ਕੇ ਹਨਾ ਤੁਹਾਡੇ ਕੋਲੇ ਆਉਂਦਾ। ਠੀਕ ਹੈ, ਬੰਦਾ ਘਰੇ ਬੈਠ ਕੇ ਵੀ ਤੁਹਾਡੇ ਕੋਲ ਕਲਾਸਾਂ ਲਾ ਸਕਦਾ?
ਹਾਂਜੀ ਵੀਰੇ, ਲਾ ਸਕਦਾ ਜੀ।
ਠੀਕ ਹੈ, ਆਨਲਾਈਨ ਆਫਲਾਈਨ ਦੋਨੇ ਬੈਚ ਨੇ?
ਆਨਲਾਈਨ। ਦੋਨੋਂ ਬੈਚ ਹੈ ਜੀ।
ਠੀਕ ਹੈ, ਆਉਣਾ ਕਿੱਥੇ ਪਊ? ਜੀਰੇ?
ਜੀਰੇ ਬਾਈ ਜੀ।
ਠੀਕ ਹੈ, ਜੇ ਤੁਸੀਂ ਸ਼ੇਅਰ ਮਾਰਕੀਟ ਸਿੱਖਣੀ ਆ ਚੰਗੇ ਤਰੀਕੇ ਨਾਲ ਬਿਨਾਂ ਕਿਸੇ ਨੁਕਸਾਨ ਤੋਂ, ਤਾਂ ਤੁਸੀਂ ਜੀਰੇ ਦੇ ਵਿੱਚ ਆ ਸਕਦੇ ਹੋ, ਨਹੀਂ ਤੁਸੀਂ ਘਰੇ ਬੈਠ ਕੇ ਆਪਦਾ ਪੜ੍ਹ ਸਕਦੇ ਹੋ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਦੇ ਤੇ ਤੁਸੀਂ WhatsApp message ਕਰਨਾ, ਤੁਹਾਨੂੰ ਸਾਰੀ ਜਾਣਕਾਰੀ ਆਪੇ ਮਿਲ ਜੂ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।